ਫਿਰ ਜਿਹੜੀ ਇਹ ਐਪ ਹੋ ਰਹੀ ਹੈ ਨਾ ਪਰ ਬਾਪਰੇ ਜੀ ਬਹੁਤ ਮਾਰ ਰਹੀ ਹੈ ਹਾਂਜੀ ਜੀ ਮਮਾ ਸਾਹਿਬ ਇੱਕ ਹਲਕਾ ਸਾਨੇ ਵਾਲਾ ਦੀਨਪੰਡੇ ਜੁਗਿਆਣਾ ਪਿੰਡ ਵਿਖੇ ਜਿਹੜੀ ਬੀਬੀ ਦੇ ਵੱਲੋਂ ਬੇਅਦਬੀ ਕੀਤੀ ਗਈ ਸੀ ਆਪਣੇ ਪੂਰੇ ਕੱਪੜੇ ਉਤਾਰ ਕੇ ਉਸ ਮਾਮਲੇ 'ਚ ਪਰਚਾ ਦਰਜ ਹੋਇਆ ਤੁਹਾਡੇ ਵੱਲੋਂ ਹੋਇਆ ਕੀ ਕਹਿਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਦੱਸਣਾ ਚਾਹੁੰਨਾ ਇਹ 21 ਤਰੀਕ ਦੀ ਘਟਨਾ ਪਰਚਾ ਜਿਹੜਾ 24 ਤਰੀਕ ਨੂੰ ਹੋਇਆ ਕਾਰਨ ਇਹ 21 ਤਰੀਕ ਨੂੰ ਸੰਗਤਾਨ ਨੇ ਬਹੁਤ ਵੱਡਾ ਜਿਹੜਾ ਗੁਰਦੁਆਰਾ ਜਿਹੜਾ ਜੁੜਿਆਣੇ ਦਾ ਉੱਤੇ ਕੱਟ ਕੀਤਾ ਉਹਦੇ ਵਿੱਚ ਪਿੰਡ ਦੇ ਮੈਂ ਸਮਝਾ ਮੋਤਬੇ ਸੱਜਣ ਤੇ ਜਿਹੜੇ ਕੇਸਾ ਤਾਂ ਨਹੀਂ ਸੀ ਉਹ ਵੀ ਉੱਥੇ ਸ਼ਾਮਲ ਹੋਏ ਉਹ ਜਿਹੜੇ ਬੰਦੇ ਪੱਤਰਕਾਰ ਤੇ ਪੰਥ ਦਾ ਦਰਦ ਰੱਖਣ ਵਾਲੇ ਜਿਨ੍ਹਾਂ ਨੇ ਉੱਥੇ ਇਹ ਗੱਲ ਕੀਤੀ ਕਿ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਤੇ ਮੈਂ ਸਮਝਦਾ ਉਹਨਾਂ ਲੋਕਾਂ ਵੱਲੋਂ ਜਿਹੜੇ ਪੱਤਰਕਾਰ ਤੇ ਉਹ ਜਿਹੜੇ ਆਗੂ ਜਿਨ੍ਹਾਂ ਨੇ ਕਿਹਾ ਪਰਚਾ ਹੋਣਾ ਚਾਹੀਦਾ ਇਹ ਇਹ ਔਰਤ ਤੇ ਇਹਦੇ ਬੰਦੇ ਤੇ ਉਹਨਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ ਜਲੀਲ ਕੀਤਾ ਗਿਆ ਫਿਰ ਇੱਕ ਕੰਮ ਜੇ ਤੁਸੀਂ ਕੀਤਾ ਤੇ ਤੁਹਾਡੇ ਜਿਹੜੇ ਮੈਂ ਸਮਝਦਾ ਇੱਥੋਂ ਤੱਕ ਕਿਹਾ ਵੀ ਅਸੀਂ ਜੁੱਤੀਆਂ ਮਾਰਾਂਗੇ ਮੈਂ ਸਮਝਦਾ ਇਹਨਾਂ ਬੰਦਿਆਂ ਨੂੰ ਇਹਨਾਂ ਤੇ ਪਰਚਾ ਨਾਲ ਹੋਣਾ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦੀ ਹੈ ਇਹ ਗੱਲ ਕਿ ਉਹ ਬੰਦਿਆਂ ਨੂੰ ਲੱਭ ਕੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਜਿੰਨਾ ਗੁੰਡਿਆਂ ਨੇ ਇਹ ਪਰਚਾ ਦਰਜ ਹੋਣ ਤੋਂ ਰੋਕਿਆ ਮੈਂ ਸਮਝਦਾ ਤੁਸੀਂ ਵੇਖੋ ਜਗਾ ਜਗਾ ਯਾਰੋ ਗੁਰੂਗ੍ਰੰਥ ਸਾਹਿਬ ਦੀ ਬੇਦਬੀ ਹੋ ਰਹੀ ਆ ਜਗਾ ਜਗਾ ਗੁਰੂ ਸਾਡੇ ਨੂੰ ਅਗਾਂ ਲਾਈਆਂ ਜਾ ਰਹੀਆਂ ਨੇ ਜਗਾ ਜਗਾ ਗੁਰੂ ਦੇ ਅੰਗ ਪੜੇ ਜਾ ਰਹੇ ਨੇ ਇਹ ਨਮਾਈ ਕਾਂਡ ਤੁਰਪਿਆ ਕੱਪੜੇ ਲਾ ਕੇ ਸਾਡੇ ਗੁਰੂ ਤੇ ਮੈਂ ਕਿਹਾ ਸੁੱਟੇ ਗਏ ਹੁਣ ਤੇ ਉਹ ਔਰਤ ਨੂੰ ਹੁਣ ਤੱਕ ਜਿਹੜਾ ਗ੍ਰਿਫਤਾਰ ਨਾ ਕੀਤਾ ਗਿਆ ਹੋਵੇ ਮੈਨੂੰ ਪਤਾ ਲੱਗਾ ਕਿ ਉਹ ਔਰਤ ਦੇ ਜਿਹੜਾ ਮੁੰਡਾ ਆ ਗੁੰਡਾ ਉਹਨੇ ਵੀ ਦਬਕੇ ਬਾਰੇ ਸਾਡੇ ਜਿਹੜੇ ਸਿੰਘਾਂ ਨੂੰ ਵੀ ਜਾਂ ਤਾਂ ਤੁਸੀਂ ਪਰਚਾ ਜਿਹੜਾ ਵਾਪਸ ਲਓ ਨਹੀਂ ਤੇ ਤੁਹਾਡੇ ਖਿਲਾਫ ਅਸੀਂ ਕੋਈ ਨਾ ਕੋਈ ਜਿਹੜਾ ਕਾਰਾ ਕਰਾਂਗੇ ਮੈਂ ਸਮਝਦਾ ਹੁਣ ਮੈਂ ਤੁਹਾਨੂੰ ਦੱਸਣਾ ਚਾਹਨਾ ਹੁਣ ਇਹ ਲਾਇ ਨਹੀਂ ਕੀਤਾ ਜਾਉ ਅਸੀਂ ਵੱਡਾ ਵਕੀਲ ਕਰਕੇ ਇਹਨਾਂ ਦੋਛੀਆਂ ਨੂੰ ਜਿਹੜੀ ਆ ਸਖਤ ਤੋਂ ਸਖਤ ਜਿਹੜੀ ਸਜ਼ਾ ਜਿਹੜੀ ਬਣਦੀ ਆ ਉਹ ਜਿੰਨਾ ਚਿਰ ਅਸੀਂ ਦਬਾਉਂਦੇ ਨਹੀਂ ਉਹਨਾਂ ਚਿਰ ਤੱਕ ਇਹਨਾਂ ਦਾ ਖੜਾ ਨਹੀਂ ਛੱਡਾਂਗੇ ਮੇਰੀ ਰਾਤ ਜਸਕਰਨ ਸਿੰਘ ਕਾਨ ਸਿੰਘ ਵਾਲੇ ਨਾਲ ਗੱਲ ਹੋਈ ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਸਾਡੀ ਪਾਰਟੀ ਉਹਨਾਂ ਚਿਰ ਤੱਕ ਇਹਨਾਂ ਦਾ ਖੜਾ ਨਹੀਂ ਛੱਡੂ ਜਿੰਨਾ ਚਿਰ ਤੱਕ ਇਹਨਾਂ ਨੂੰ ਸਜ਼ਾ ਨਹੀਂ ਕਰਾਵਾਂਗੇ ਮੈਂ ਸਮਝਦਾ ਜਿਹੜੇ ਕੱਲ ਨਿਹੰਗ ਸਿੰਘ ਦਾਸ ਦੇ ਨਾਲ ਉਹਨਾਂ ਨੇ ਖੜ ਕੇ ਇਸ ਪਰਚਾ ਦਰਜ ਕਰਾਉਣ ਦੇ ਵਿੱਚ ਉਹਨਾਂ ਨੇ ਸਹਿਯੋਗ ਦਿੱਤਾ ਮੈਂ ਸਮਝਦਾ ਉਹਨਾਂ ਦਾ ਧੰਨਵਾਦ ਮੇਰਾ ਕਰਨ ਨੂੰ ਦਿਲ ਕਰਦਾ ਕਿ ਉਹ ਵਰਦੈ ਮੀਦ ਦੇ ਵਿੱਚ ਉੱਥੇ ਖੜ ਕੇ ਉਹਨਾਂ ਨੇ ਪਰਚਾ ਦਰਜ ਕਰਾਇਆ ਹੁਣ ਮੇਰੀ ਪ੍ਰਸ਼ਾਸ਼ਨ ਨੂੰ ਇਹੋ ਹੀ ਅਪੀਲ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਕਰ ਲਓ ਸਾਨੂੰ ਕਿਤੇ ਦੁਬਾਰਾ ਧਰਨਾ ਨਾਉਣ ਦੀ ਨੌਬਤ ਨਾ ਬਣ ਜੇ